ਹੁਣ ਆਪਾਂ ਪਹੁੰਚ ਗਏ ਪ੍ਰਾਈਮ ਐਗਰੋ। ਇਹ ਗੁਰ ਦਾ 1% ਇਹਦਾ ਕੋਈ ਨੁਕਸਾਨ ਨਹੀਂ, ਜਿੱਦਾਂ ਮਰਜ਼ੀ ਤੁਸੀਂ ਪਹਿਲਾਂ ਟਰੈਕਟਰ ਚਲਾ ਸਕਦੇ ਹੋ। ਤੇ ਇਹਦਾ ਪ੍ਰਾਈਸ ਹੈਗਾ 2 ਲੱਖ ਰੁਪਈਆ। ਇਹ ਪ੍ਰਾਈਸ ਵੀ ਮੈਟਰ ਕਰਦਾ ਕਿਉਂਕਿ ਟੈਕਨੀਕ ਤਾਂ ਸੇਮ ਹੀ ਆ, ਉਹੀ ਟੈਕਨੀਕ ਇਹਨਾਂ ਦੀ ਆ, ਉਹੀ ਟੈਕਨੀਕ ਉਹਨਾਂ ਦੀ ਆ। ਫਰਟੀਲਾਈਜ਼ਰ ਸਪਰੈਡਰ ਤੇ ਇਹ 60,000 ਰੁਪਏ ਦਾ। ਤੇ ਇਹਦੇ ਪੰਜ ਇਹ ਜਿਹੜਾ ਇਹ ਬਲੇਡ ਵਰਤਦੇ ਨੇ ਤਾਇਵਾਨ ਦਾ ਬਲੇਡ ਆ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਫੁੱਲ ਸਪੋਰਟਾਂ ਹੈਵੀ ਦੇ ਵਿੱਚ ਸਾਈਡ ਤੇ ਲੱਗੀਆਂ ਹੋਈਆਂ ਨੇ, ਠੀਕ ਆ। ਤਾਇਵਾਨ ਦਾ ਬਲੇਡ ਆ ਫੁੱਲ ਓਰੀਜਨਲ। ਇਹਦੀ ਵੀਡੀਓ ਵੀ ਫੁੱਲ ਵੀਡੀਓ ਗੁਰਪ੍ਰੀਤ ਵੀਰ ਨਾਲ ਆਪਣੇ ਚੈਨਲ ਤੇ ਪਈ ਆ, ਤੇ ਉਹ ਵੀ ਜਾ ਕੇ ਤੁਸੀਂ। ਰੇਟ ਦੇ ਵਿੱਚ ਜਿਹੜੀਆਂ ਹੋਰ ਕੰਪਨੀਆਂ ਨੇ 8 ਫੁੱਟ 9 ਫੁੱਟਾ ਰੋਟਾਵੇਟਰ ਦਿੰਦੀਆਂ ਨੇ, ਇਹ ਦੇ ਰਹੇ ਨੇ 12 ਫੁੱਟਾ। ਸਾਨੂੰ ਚਾਹੇ ਕੋਈ ਬਚੇ ਨਾ ਬਚੇ, ਪਰ ਕੁਆਲਿਟੀ ਇੰਨੀ ਕਰਨੀ ਆ ਵੀ ਵੱਡੀਆਂ ਕੰਪਨੀਆਂ ਦੇ ਬਰੋਬਰ ਆਪਾਂ ਖੜਾ ਕਰਨੇ ਨੇ ਆਪਣੇ ਇੰਪਲੀਮੈਂਟ ਜਿੰਨੇ ਇਹ ਤਿਆਰ ਕਰਨੇ। ਇਸ ਕਰ ਹੁਣ ਆਪਾਂ ਪਹੁੰਚ ਗਏ ਪ੍ਰਾਈਮ ਐਗਰੋ। ਇਹ ਗੁਰਪ੍ਰੀਤ ਭਰਾ ਆਉਣੀ ਨੂੰ ਹੈ ਨਹੀਂ ਤੇ ਇਸ ਟਾਈਮ ਰਵੀ ਭਰਾ ਟਰੈਕਟਰ ਫੈਨ ਵਾਲੇ ਤੇ ਗੁਰਪ੍ਰੀਤ ਭਰਾ ਪ੍ਰਾਈਮ ਟਰੈਕਟਰ ਵਾਲੇ, ਠੀਕ ਹੈ, YouTube channel ਨੇ, ਤੇ ਇੱਕ ਢਿੱਲੋਂ ਬਠਿੰਡੇ ਵਾਲਾ, ਉਹਨਾਂ ਦੀ ਇਹ ਫਰਮ ਤਿਆਰ ਕਰੀ ਆ ਪ੍ਰਾਈਮ ਐਗਰੋ। ਤੇ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਇਹਨਾਂ ਦਾ ਜਿਹੜਾ ਬੇਲ ਕੱਟਣ ਵਾਲਾ ਏ, ਆਲੂ ਦੀ ਖੜੇ ਆਲੂ ਦੀ ਬੇਲ ਕੱਟਦਾ। 1% ਇਹਦਾ ਕੋਈ ਨੁਕਸਾਨ ਨਹੀਂ, ਜਿੱਦਾਂ ਮਰਜ਼ੀ ਤੁਸੀਂ ਪਹਿਲਾਂ ਟਰੈਕਟਰ ਚਲਾ ਸਕਦੇ ਹੋ। ਤੇ ਇਹਦਾ ਪ੍ਰਾਈਸ ਹੈਗਾ 2 ਲੱਖ ਰੁਪਈਆ। ਮੇਲੇ ਤੇ ਡਿਸਕਾਊਂਟ 10,000 ਰੁਪਈਆ। ਜੇ ਆਪਾਂ ਕਿਸੇ ਹੋਰ ਜਿੱਦਾਂ ਗਰੀਮੇ ਦਾ ਆਉਂਦਾ, ਜੇ ਉਹਦੇ ਤੇ ਜਾਂਦੇ ਆ, ਉਹ 4, 4.25, 4.5 ਲੱਖ ਦਾ ਏ। ਤੇ ਐਨ ਪੂਰੀ ਕੁਆਲਿਟੀ ਆ, ਤੁਸੀਂ ਦੇਖ ਸਕਦੇ ਹੋ, ਐਨ ਫੁੱਲ ਹੈਵੀ ਦੇ ਵਿੱਚ। ਤੇ ਇਹ ਅੱਧ ਰੇਟ 2 ਲੱਖ ਰੁਪਏ ਦੇ ਰਹੇ ਨੇ ਤੇ ਬਹੁਤ ਇਹਨਾਂ ਦਾ ਵੀ ਸੇਲ ਹੋ ਰਿਹਾ, ਕਿਉਂਕਿ ਪ੍ਰਾਈਸ ਵੀ ਮੈਟਰ ਕਰਦਾ, ਕਿਉਂਕਿ ਟੈਕਨੀਕ ਤਾਂ ਸੇਮ ਹੀ ਆ, ਉਹੀ ਟੈਕਨੀਕ ਇਹਨਾਂ ਦੀ ਆ, ਉਹੀ ਟੈਕਨੀਕ ਉਹਨਾਂ ਦੀ ਆ, ਠੀਕ ਹੈ ਜੀ। ਤੇ ਕੁਆਲਿਟੀ ਵਾਈਜ਼ ਵੀ ਇਹਨਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਫੁੱਲ ਹੈਵੀ ਦੇ ਵਿੱਚ ਤੇ A to Z ਵਧੀਆ ਕੁਆਲਿਟੀ ਦਾ ਇਹ ਮਾਲ ਵਰਤਦੇ ਨੇ। ਜਿੱਦਾਂ ਰੋਟਾਵੇਟਰ ਤੁਹਾਨੂੰ ਇਹਨਾਂ ਦੇ ਬਹੁਤ ਫੇਮਸ ਹੋ ਚੁੱਕਿਆ। ਤੇ ਆਹ ਆ ਗਿਆ ਇੱਕ ਇਹਨਾਂ ਦਾ, ਇਹ ਆ ਗਿਆ ਫਰਟੀਲਾਈਜ਼ਰ ਸਪਰੈਡਰ, ਤੇ ਇਹ 60,000 ਰੁਪਏ ਦਾ, ਤੇ ਇਹਦੇ 5,000 ਡਿਸਕਾਊਂਟ ਚੱਲ ਰਿਹਾ ਮੇਲੇ ਦਾ। ਇਹ ਜਿਹੜੇ ਰੇਟ ਆਪਾਂ ਬੋਲਦੇ ਆ ਮੇਲੇ ਦੇ ਰੇਟ ਨੇ। ਤੇ ਇਹਦੇ ਜਿਹੜਾ ਸਿਸਟਮ ਆ ਜਿਹੜਾ ਘੁੰਮਣ ਵਾਲਾ, ਉੱਪਰ ਹਾਈਡ੍ਰੋਲਿਕ ਆ, ਠੀਕ ਹੈ ਜੀ। ਤੇ ਇਹ ਹਾਈਡ੍ਰੋਲਿਕ ਨਾਲ ਉੱਪਰ ਬੈਠਾ ਡਰਾਈਵਰ ਇਹਨੂੰ ਕੰਟਰੋਲ ਕਰਦਾ ਤੇ ਉਹ ਚਲਾ ਵੀ ਸਕਦਾ ਤੇ ਬੰਦ ਵੀ ਕਰ ਸਕਦਾ, ਠੀਕ ਆ। ਇਹ ਆ ਗਿਆ ਇਹਨਾਂ ਦਾ ਭਰਾਵਾਂ ਦਾ 12 ਫੁੱਟ ਦਾ ਰੋਟਾਵੇਟਰ। ਇਹ ਜਿਹੜਾ ਇਹ ਬਲੇਡ ਵਰਤਦੇ ਨੇ ਤਾਇਵਾਨ ਦਾ ਬਲੇਡ ਆ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਫੁੱਲ ਸਪੋਰਟਾਂ ਹੈਵੀ ਦੇ ਵਿੱਚ ਸਾਈਡ ਤੇ ਲੱਗੀਆਂ ਹੋਈਆਂ ਨੇ। 4 ਤੇ 4 8 ਤਾਂ ਇਹਨਾਂ ਨੇ ਸਪਰਿੰਗ ਲਾਏ ਹੋਏ ਨੇ ਸਪੈਸ਼ਲ ਟਾਪੇ ਨੂੰ। ਤੇ ਜਿਹੜਾ ਟਾਪਾ ਇਹ ਵੀ 2 ਮੇਲ ਚ ਕਰਿਆ ਹੋਇਆ, ਸੈਂਟਰ ਤੋਂ ਖੁੱਲਦਾ ਕਰਿਆ ਹੋਇਆ, ਠੀਕ ਹੈ ਜੀ। ਉਹ ਤਾਂ ਕਰਿਆ ਹੋਇਆ ਵੀ ਜ਼ਿਆਦਾ ਲੰਬਾ ਜਿਹੜਾ ਹੁੰਦਾ ਫਿਰ ਉਹ ਬਲ ਬੁਲ ਖਾ ਜਾਂਦਾ ਕਈ ਵਾਰ, ਵੱਧ ਮਿੱਟੀ ਚੜ ਜਾਵੇ, ਇਸ ਕਰਕੇ ਇਹਨਾਂ ਨੇ ਸਪੋਰਟ ਦੇ ਵਜੋਂ। ਤੇ ਜਿਹੜਾ ਗੇਅਰ ਆ ਟੌਪ ਕਲਾਸ ਆ, ਤੇ ਤੁਸੀਂ ਬਲੇਡ ਦੇਖ ਸਕਦੇ ਹੋ।
ਠੀਕ ਆ, ਤਾਇਵਾਨ ਦਾ ਬਲੇਡ ਆ ਫੁੱਲ ਓਰੀਜਨਲ। ਇਹਦੀ ਵੀਡੀਓ ਵੀ ਫੁੱਲ ਵੀਡੀਓ ਗੁਰਪ੍ਰੀਤ ਵੀਰ ਨਾਲ ਆਪਣੇ ਚੈਨਲ ਤੇ ਪਈ ਆ, ਤੇ ਉਹ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ, ਰੰਗ ਦੀ ਕੁਆਲਿਟੀ ਦੇਖ ਸਕਦੇ ਹੋ। ਤੇ ਜਿਹੜੀਆਂ ਇਹ ਚੀਜ਼ਾਂ ਨੇ ਨਾ, ਹਰੇਕ ਕੰਪਨੀ ਇਹਨੂੰ ਉਰੇ ਵੈਲਡ ਕਰਦੀ ਆ। ਇਹਨਾਂ ਨੇ ਪੈਪ ਦੇ ਵਿੱਚ ਹੋਲ ਕਰਕੇ ਉਹਦੇ ਵਿੱਚ ਹੀ ਸਾਰੀਆਂ ਜਿਹੜੀਆਂ ਸਪੋਰਟਾਂ ਲਾਈਆਂ ਵੀਆਂ ਨੇ ਵੀ ਜੇ ਵਜਣਾ ਤਾਂ ਕੱਲ੍ਹ ਨੂੰ ਇਹ ਹਿੱਲੇ ਨਾ, ਫੁੱਲ ਹੈਵੀ ਦੇ ਵਿੱਚ ਹੋਵੇ। ਤੇ ਇਹਨਾਂ ਦਾ ਪ੍ਰਾਈਸ ਜਿਹੜਾ ਮੇਲੇ ਤੇ ਆ 12 ਫੁੱਟੇ ਰੋਟਾਵੇਟਰ ਦਾ 1,70,000 ਆ, 5000 ਡਿਸਕਾਊਂਟ ਆ। ਤੇ ਇਹ ਰੇਟ ਦੇ ਵਿੱਚ ਜਿਹੜੀਆਂ ਹੋਰ ਕੰਪਨੀਆਂ ਨੇ 8 ਫੁੱਟ 9 ਫੁੱਟਾ ਰੋਟਾਵੇਟਰ ਦਿੰਦੀਆਂ ਨੇ, ਇਹ ਦੇ ਰਹੇ ਨੇ 12 ਫੁੱਟਾ। ਠੀਕ ਹੈ ਜੀ, ਤੇ ਆ ਚੈੱਕ ਕਰ ਸਕਦੇ ਹੋ। ਤੇ ਇਹਨਾਂ ਦੇ ਨੰਬਰ ਭਰਾ ਉਹਨਾਂ ਦੇ ਤੁਹਾਨੂੰ ਸਾਰਾ ਕੁਝ ਦੱਸਦੇ ਆ। ਇਹ ਆ ਗਿਆ 8 ਫੁੱਟਾ ਰੋਟਾਵੇਟਰ 1,25,000 ਦਾ। ਇਹ ਵੀ ਸੇਮ ਕੁਆਲਿਟੀ ਫੁੱਲ, ਤੇ ਗਰਾਰੀਆਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਆਮ ਰੋਟਾਵੇਟਰ ਨੇ ਉਹ ਇਹ ਗਰਾਰੀ ਛੋਟੀ ਹੁੰਦੀ ਆ, ਇਹਨਾਂ ਨੇ ਇਹ ਵਰਤੀ ਵੀ ਆ। ਨੰਬਰ ਸੇਮ ਆ, ਜਿੱਦਾਂ ਇਹ ਗਰਾਰੀ ਦਾ ਫਰਕ ਤੁਸੀਂ ਦੋਨਾਂ ਦਾ ਦੇਖ ਲਓ। ਜਿਹੜੀ ਵੱਡੀ ਗਰਾਰੀ ਆ ਉਹ ਇਹ ਵਰਤਦੇ ਨੇ, ਛੋਟੀ ਆਮ ਵਰਤਦੇ ਨੇ। ਇਹ 'ਚ ਵੀ ਤਿੰਨੋਂ ਗਰਾਰੀਆਂ ਦਾ ਫੁੱਲ ਹੈਵੀ ਸਮਾਨ ਇਹ ਵਰਤਦੇ ਨੇ। ਇਸ ਕਰਕੇ ਇਹਨਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ। 10 ਫੁੱਟਾ ਰੋਟਾਵੇਟਰ 50 HP tractor ਆਰਾਮ ਨਾਲ ਚਲਾਉਂਦਾ ਏ। ਉਹ ਤਾਂ ਚਲਾਉਂਦਾ ਕਿਉਂਕਿ ਇਹ ਜ਼ੋਰ ਬਹੁਤ ਘੱਟ ਲਾਉਂਦੇ ਨੇ, ਰੈਲੇ ਬਹੁਤ ਨੇ ਰੋਟਾਵੇਟਰ ਜਿਹੜੇ ਇਹ ਬਣਾ ਰਹੇ ਨੇ। ਤੇ ਰੋਟਾਵੇਟਰ ਰੈਲੇ ਇਸ ਕਰਕੇ ਨੇ, ਜਿਹੜਾ ਕਮਾਲ ਆ ਉਹ ਸਾਰਾ ਕੰਪਨੀ ਮੇਡ ਲੱਗਦਾ, ਦੇਸੀ ਸਮਾਨ ਨਹੀਂ ਲੱਗਦਾ। ਜਿਹੜੀ ਗੇਅਰ ਦੀ ਸੈਟਿੰਗ ਆ, ਗੇਅਰ ਦੀ ਸੈਟਿੰਗ ਦੇ ਨਾਲ ਇਹ ਟਰੈਕਟਰ 10 HP ਛੋਟਾ ਵੀ ਚੱਲੀ ਜਾਂਦਾ ਜੇ ਗੇਅਰ ਦੀ ਸੈਟਿੰਗ ਸਹੀ ਆ। ਜੇ ਗੇਅਰ ਦੀ ਸੈਟਿੰਗ ਸਹੀ ਨਹੀਂ ਹੈਗੀ ਤਾਂ ਤੁਸੀਂ ਚਾਹੇ 8 ਫੁੱਟੇ ਦੇ 60 HP ਦਾ ਟਰੈਕਟਰ ਲਾ ਲਓ, ਉਹ ਵੀ ਲੋਡ ਮੰਨੂਗਾ। ਜੇ ਗੇਅਰ ਦੀ ਗਰਾਰੀਆਂ ਦੀ ਸਾਰੀ ਸੈਟਿੰਗ ਸਹੀ ਆ, ਉਹੀ 8 ਫੁੱਟਾ ਤੁਹਾਡਾ 45 ਪਾਵਰ ਦਾ ਟਰੈਕਟਰ ਚਲਾਊਗਾ। ਜੋ ਇਹ 12 ਫੁੱਟਾ ਏ, ਇਹਨੂੰ 60 HP recommend ਕਰਦੇ ਨੇ। ਤੁਸੀਂ 60 HP ਦੇ ਚਲਾ ਸਕਦੇ ਹੋ, ਚਾਹੇ 50 ਤੇ ਵੀ ਚਲਾ ਲਓ, ਉਹ ਤੁਹਾਡੀ ਇੱਛਾ। 60 HP ਜਿੰਨਾ ਮਰਜ਼ੀ ਤੁਸੀਂ ਨੀਵਾਂ ਚਲਾ ਲਓ, ਆਰਾਮ ਨਾਲ ਇਹਨੂੰ ਚਲਾਉਂਦਾ ਹੈ। ਇਹ ਭਰਾ ਉਹਨਾਂ ਦਾ ਕਾਰਡ ਆ, ਪ੍ਰਾਈਮ ਐਗਰੋ ਬਰਨਾਲਾ, ਬਰਨਾਲਾ ਦੇ ਵਿੱਚ ਇਹਨਾਂ ਦੀ ਫਰਮ ਆ। ਤੇ ਆਹ ਨੰਬਰ ਨੇ ਇਹਨਾਂ ਦੇ 95019 ਜੀ 09739, ਠੀਕ ਆ ਜੀ, 94639 35336, 90796 03796, ਠੀਕ ਹੈ ਜੀ। ਪ੍ਰਾਈਮ ਐਗਰੋ ਇਹਨਾਂ ਦਾ ਫੇਸਬੁੱਕ ਤੇ ਵੀ ਅਕਾਊਂਟ ਆ, ਇੰਸਟਾ ਤੇ ਵੀ ਆ, ਟਵਿੱਟਰ ਤੇ ਵੀ ਆ ਤੇ YouTube ਤੇ ਵੀ ਆ, ਠੀਕ ਆ ਜੀ। ਤੇ ਇਹਨਾਂ ਦਾ ਹੈਗਾ ਨੀਅਰ ITI ਚੌਂਕ, ਧਨੌਲਾ ਰੋਡ, ਬਰਨਾਲਾ। ਇਹ ਨੰਬਰ ਤੁਸੀਂ ਕਨੈਕਟ ਕਰਕੇ ਤੁਹਾਨੂੰ ਕੋਈ ਵੀ ਚੀਜ਼ ਦੀ ਚਾਹੀਦੀ ਆ ਤਾਂ ਤੁਸੀਂ ਇਹਨਾਂ ਤੋਂ ਇਹ ਚੀਜ਼ ਲੈ ਸਕਦੇ ਹੋ। ਤੇ ਬਹੁਤ ਜ਼ਿਆਦਾ ਕੁਆਲਿਟੀ ਇਹ ਵਧੀਆ ਵਰਤਦੇ ਨੇ, ਕਿਉਂਕਿ ਇਹ ਨਵੀਂ ਇਹਨਾਂ ਚੀਜ਼ ਤਿਆਰ ਕਰੀ ਆ ਤੇ ਇਹਨਾਂ ਨੂੰ ਇਹ ਆ ਵੀ ਅਸੀਂ ਆਪਦਾ ਨਾਮ ਬਣਾਉਣਾ। ਜਿਹੜੀਆਂ ਹੋਰ ਕੰਪਨੀਆਂ ਨੇ ਉਹ ਕੀ ਕਰਦੀਆਂ ਨੇ, ਆਪਣਾ ਪੈਸੇ ਦੀ ਬੱਚਤ ਵੀ ਦੇਖਦੀਆਂ ਨੇ। ਇਹ ਕਹਿੰਦੇ ਸਾਨੂੰ ਚਾਹੇ ਕੋਈ ਬਚੇ ਨਾ ਬਚੇ, ਪਰ ਕੁਆਲਿਟੀ ਇੰਨੀ ਕਰਨੀ ਆ ਵੀ ਵੱਡੀਆਂ ਕੰਪਨੀਆਂ ਦੇ ਬਰੋਬਰ ਆਪਾਂ ਖੜਾ ਕਰਨੇ ਨੇ ਆਪਣੇ ਇੰਪਲੀਮੈਂਟ ਜਿੰਨੇ ਇਹ ਤਿਆਰ ਕਰਨੇ। ਇਸ ਕਰਕੇ ਇਹਨਾਂ ਰੇਟ ਬਹੁਤ ਜਾਇਜ਼ ਰੱਖੇ ਹੋਏ ਨੇ। ਤੇ ਜਰੂਰ ਭਰਾਵੋ ਇਹ ਨੰਬਰ ਤੇ ਸੰਪਰਕ ਕਰਕੇ ਚਾਹੇ ਦੱਸਿਓ ਤੇ ਜੋ ਵੀ ਤੁਹਾਨੂੰ ਡਿਮਾਂਡ ਆ ਤੁਸੀਂ ਇਹਨਾਂ ਪੂਰੀ ਕਰਿਓ। ਆਹ ਸਾਡਾ ਭਰਾ ਟਰੈਕਟਰ ਫੈਨਸ ਵਾਲੇ ਬੈਠੇ ਛੋਲੇ ਖਾ ਰਹੇ ਨੇ, ਠੀਕ ਆ। ਪੂਰੀ ਟੌਪ ਕੁਆਲਿਟੀ ਆ ਇਹਨਾਂ ਦੀ, ਬਹੁਤ ਜ਼ਿਆਦਾ। ਕਈ ਮੇਲਿਆਂ ਦਾ ਆਪਾਂ ਇਹਨਾਂ ਦਾ ਸਮਾਨ ਦੇਖਿਆ, ਬੰਦਿਆਂ ਨੇ ਸਿਰਾ ਕਰਿਆ ਪਿਆ।